ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਅਸੀਂ ਸਿੱਖਾਂਗੇ ਬਹੁਤ ਹੀ ਸਿੰਪਲ ਢੰਗ ਨਾਲ ਡਿਜ਼ਾਈਨਿੰਗ ਮੂਰੀ। ਹਾਂਜੀ, ਬਕਰਮ ਲਗਾ ਕੇ ਅਸੀਂ ਮੂਰੀ ਨੂੰ ਪਹਿਲਾਂ ਹੀ ਤਿਆਰ ਕਰ ਲਵਾਂਗੇ। ਫਿਰ ਇਸ ਤੇ 4-4 ਇੰਚ ਦੇ ਨਿਸ਼ਾਨ ਲਗਾਵਾਂਗੇ ਉੱਪਰ ਤੇ ਹੇਠਾਂ ਵੱਲ ਦੋਨੋਂ ਸਾਈਡ ਤੇ। ਫਿਰ ਅਸੀਂ ਨਿਸ਼ਾਨ ਲਗਾਈ ਹੋਈ ਜਗ੍ਹਾ ਤੇ ਟਰਾਈ ਐਂਗਲ ਦੇ ਨਿਸ਼ਾਨ ਲਗਾ ਲਵਾਂਗੇ, ਕੁਝ ਇਸ ਤਰ੍ਹਾਂ। ਹਾਂਜੀ, ਇਹ ਜ਼ਿਆਦਾ ਮੁਸ਼ਕਲ ਨਹੀਂ ਹੈ, ਬਹੁਤ ਸੌਖੇ ਢੰਗ ਨਾਲ ਤਿਆਰ ਹੋ ਜਾਂਦਾ ਹੈ। ਟਰਾਈ ਐਂਗਲ ਦੇ ਨਿਸ਼ਾਨ ਲੱਗ ਚੁੱਕੇ ਤੇ ਹੁਣ ਅਸੀਂ ਪੱਤੀਆਂ ਬਣਾਵਾਂਗੇ ਇਸ ਤਰ੍ਹਾਂ ਮਾਰਕਰ ਨਾਲ ਹੌਲੀ ਹੌਲੀ ਪੱਤੀਆਂ ਬਣਾਵਾਂਗੇ। ਇੱਦਾਂ ਸਾਡੀਆਂ ਚਾਰ ਪੱਤੀਆਂ ਬਣ ਜਾਣੀਆਂ ਨੇ। ਸੈਂਟਰ 'ਚ ਅਸੀਂ ਥੋੜ੍ਹਾ ਖਾਲੀ ਛੱਡ ਦੇਵਾਂਗੇ ਹਲੇ। ਹਾਂਜੀ, ਫਿਰ ਅਸੀਂ ਮਾਰਕਰ ਨਾਲ ਇਸ ਨੂੰ ਪੂਰੀ ਤਰ੍ਹਾਂ ਫਿਲ ਕਰ ਲਾਂਗੇ। ਜਿੱਦਾਂ ਦਾ ਵੀ ਅਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਹਾਂ, ਬਣਾ ਸਕਦੇ ਹਾਂ, ਪਰ ਇਹ ਵੀ ਸੌਖਾ ਹੈ, ਬਹੁਤ ਹੀ ਹਲਕਾ ਤੇ ਸੌਖਾ ਡਿਜ਼ਾਈਨ ਹੈ। ਮਨ ਲਗਾ ਕੇ ਸਿੱਖੀਏ ਤਾਂ ਕੋਈ ਵੀ ਕੰਮ ਔਖਾ ਨਹੀਂ ਹੈ। ਇਸ ਤਰ੍ਹਾਂ ਅਸੀਂ ਹੁਣ ਇਸ ਨੂੰ ਸਾਰੇ ਨੂੰ ਫਿਲ ਕਰ ਲਿਆ। ਇਹ ਸਾਡੀ ਮਾਰਕਰ ਪੂਰੀ ਤਰ੍ਹਾਂ ਤਿਆਰ ਹੋ ਗਈ ਹੈ। ਮਾਰਕਿੰਗ ਦਾ ਕੰਮ ਪੂਰਾ ਹੋ ਗਿਆ ਤੇ ਹੁਣ ਅਸੀਂ ਜਿੱਥੇ ਜਿੱਥੇ ਮਾਰਕਰ ਨਾਲ ਨਿਸ਼ਾਨ ਲਗਾਏ ਆ, ਉਸ ਤੇ ਮਸ਼ੀਨ ਦੀ ਸਹਾਇਤਾ ਨਾਲ ਇੱਦਾਂ ਡਿਜ਼ਾਈਨ ਕਰ ਲੈਣਾ ਹੈ। ਹੌਲੀ ਹੌਲੀ ਅਸੀਂ ਸਾਰੇ ਨੂੰ ਫਿਲ ਕਰ ਲੈਣਾ ਹੈ। ਕੰਮ ਚੰਗਾ ਲੱਗੇ ਤਾਂ ਕਮੈਂਟ ਜ਼ਰੂਰ ਕਰਨਾ।
ਸ਼ੌਂਕ ਕਹਿੰਦੇ ਨੇ ਨਾ, ਸ਼ੌਂਕ ਨਾਲ ਕੀਤਾ ਹੋਇਆ ਕੰਮ ਸੌਖਾ ਤੇ ਆਸਾਨ ਹੋ ਜਾਂਦਾ ਹੈ ਤੇ ਬਰਕਤ ਵੀ ਉਸੇ ਕੰਮ 'ਚ ਪੈਂਦੀ ਹੈ। ਹਾਂਜੀ, ਲਓ ਜੀ, ਹੁਣ ਸਾਡੀ ਮੂਰੀ ਤਿਆਰ ਹੋ ਗਈ ਹੈ। ਦੇਖੋ ਜੀ, ਕਿੱਦਾਂ ਦਾ ਲੱਗਾ ਇਹ ਡਿਜ਼ਾਈਨ। ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਚੈਨਲ ਨੂੰ ਫੋਲੋ ਕਰਨਾ। ਧੰਨਵਾਦ ਜੀ। ਸਦਾ ਖੁਸ਼ ਰਹੋ।